ਵਡਿਆਈ ਹੁੰਦੀ ਆ ਸੱਚ ਦੀ। ਇਧਰੋਂ ਰਾਜਾ ਰਤਨ ਸੈਨ, ਉਹਦੀ ਇਕਲੌਤੀ ਧੀ ਮੀਰਾਂ ਬਾਈ, ਮੇੜ ਸ਼ਹਿਰ ਦੇ ਰਹਿਣ ਵਾਲੀ। ਇਹਦਾ ਸੰਗ ਜੀ ਜਵਾਨੀ ਭਰ ਦੇ ਵਿੱਚ ਹੁਣ ਮੀਰਾਂ ਬਾਈ ਦੇ ਘਰ ਵਾਲਾ ਕਾਲ ਚਲਾਣਾ ਕਰ ਗਿਆ। ਇਹ ਉਦੈਪੁਰ ਵਿਆਹੀ ਸੀ। ਇਹਦੇ ਘਰ ਵਾਲੇ ਦਾ ਨਾਂ ਸੀ ਰਾਣਾ ਸ਼ਾਂਗਾ, ਇਹਦੇ ਸਹੁਰੇ ਦਾ ਨਾਂ ਸੀ ਗਿਰਧਰ। ਹੁਣ ਸੰਗਤ ਜੀ, ਕਿਸੇ ਲੜਕੀ ਦਾ ਜਵਾਨੀ ਭਰ ਦੇ ਵਿੱਚ ਘਰ ਵਾਲਾ ਕਾਲ ਚਲਾਣਾ ਕਰ ਦੇ, ਜ਼ਿੰਦਗੀ ਨਰਕ ਬਣਦੀ ਹੈ। ਕਿਸੇ ਪੁਰਸ਼ ਦੀ ਘਰ ਵਾਲੀ ਕਾਲ ਚਲਾਣਾ ਕਰ ਦੇ, ਐਦੂ ਜ਼ਿੰਦਗੀ ਦੁਬਿਧਾ ਚ ਪੈਣੀ ਮੁਸ਼ਕਲ ਹੈ। ਹੁਣ ਇਹ ਬੀਬੀ ਕੋਈ ਬੱਚਾ ਬੱਚੀ ਹੈ ਨਹੀਂ ਸੀ, ਘਰ ਵਾਲਾ ਕਾਲ ਚਲਾਣਾ ਕਰ ਗਿਆ। ਹੁਣ ਇਹ ਕਿੱਥੇ ਆਈ? ਫਿਰ ਦੁੱਖ ਸੁਣਦੇ ਨੇ ਜੀ ਮਾਪੇ। ਇਹ ਕਵੀ ਨੇ ਵੀ ਲਿਖਿਆ, ਉਹ ਕਹਿੰਦਾ ਰੱਜੀ ਮੈਂਹ ਨਹੀਂ ਖਾਂਦੀ ਖਲ, ਰੱਜੀ ਧੀ ਨਹੀਂ ਲੱਗਦੀ ਗਲ, ਰੱਜਾ ਜੱਟ ਉਠਾਵੇ ਕਲ, ਉਹ ਰੱਜਾ ਬਾਣੀਆਂ ਜਾਂਦਾ ਟਲ। ਕਦੇ ਰੱਜੀ ਧੀ ਗਲ ਨਹੀਂ ਲੱਗਦੀ। ਹੁਣ ਮੀਰਾ ਲਾ ਕੇ ਆਪਣੇ ਬਾਬਲ ਦੇ ਗਲ ਇੱਕ ਮਾਰ ਕੇ ਭੁੱਬਾ ਆਪਣੇ ਬਾਪ ਨੂੰ ਦੁੱਖ ਭਰੀ ਕਹਾਣੀ ਕਿਵੇਂ ਦੱਸ ਰਹੀ ਹੈ, ਉਹ ਗਾਥਾ ਨੂੰ ਕਵੀਸ਼ਰ ਜੱਥਾ ਹੈ ਕਿਉਂ ਬਿਆਨ ਕਰਦੇ।
ਦੁੱਖੜਿਆਂ ਨੇ ਘੇਰ ਲਿਆ, ਨਾ ਕੋਈ ਦਰਦੀ ਦਰਦ ਵੰਡਾਵੇ। ਗਲ ਲੱਗ ਕੇ ਬਾਬਲ ਦੇ, ਗਲ ਲੱਗ ਕੇ ਬਾਬਲ ਦੇ, ਮੀਰਾ ਰੋਵੇ ਤੇ ਕੁਰਲਾਵੇ।
ਰੰਗਾਂ ਵਿੱਚ ਵਸਦਿਆਂ ਦੇ ਆ ਕੇ ਕਿਸਮਤ ਮਾਰਿਆ ਲੋੜਾ, ਕੁਝ ਖੱਟਿਆ ਨਾ ਖਾਧਾ, ਰੱਬ ਨੇ ਪਾਤਾ ਸਖਤ ਵਿਛੋੜਾ। ਕੁਝ ਖੱਟਿਆ ਨਾ ਖਾਧਾ, ਰੱਬ ਨੇ ਪਾਤਾ ਸਖਤ ਵਿਛੋੜਾ।
ਕੋਈ ਦਿਸੇ ਸਹਾਰਾ ਨਾ, ਸੁੰਨਾ ਮਹਿਲ ਖਾਣ ਨੂੰ ਆਵੇ। ਗਲ ਲੱਗ ਕੇ ਬਾਬਲ ਦੇ, ਗਲ ਲੱਗ ਕੇ ਬਾਬਲ ਦੇ, ਮੀਰਾ ਰੋਵੇ ਤੇ ਕੁਰਲਾਵੇ।
ਅੱਜ ਹੋ ਗਿਆ ਜੱਗ ਸਖਣਾ, ਅੱਜ ਹੋ ਗਿਆ ਜੱਗ ਸਖਣਾ, ਮੀਰਾ ਪਾਉਂਦੀ ਫਿਰੇ ਦੁਹਾਈਆਂ। ਸੁਣ ਖਬਰ ਭਿਆਨਕ ਨੂੰ, ਸੁਣ ਖਬਰ ਭਿਆਨਕ ਨੂੰ, ਸਭੇ ਰੋਣ ਚਾਚੀਆਂ ਤਾਈਆਂ।
ਜਨਨੀ ਵੀ ਤੜਫ ਰਹੀ, ਉਹ ਵੀ ਧੀ ਦੀ ਤੀਰ ਤਰਾਵੇ। ਗਲ ਲੱਗ ਕੇ ਬਾਬਲ ਦੇ, ਗਲ ਲੱਗ ਕੇ ਬਾਬਲ ਦੇ, ਮੀਰਾ ਰੋਵੇ ਤੇ ਕੁਰਲਾਵੇ।
ਇੱਕ ਉਮਰ ਨਿਆਣੀ ਸੀ, ਦੂਜੀ ਬਿਪਤਾ ਪੈ ਗਈ ਭਾਰੀ।
ਕੀ ਲਾਜ ਬਣਾਵਾਂ ਮੈਂ, ਕੀ ਲਾਜ ਬਣਾਵਾਂ ਮੈਂ, ਮੀਰਾ ਰੋਵੇ ਕਰਮਾਂ ਮਾਰੀ।
ਆਗੇ ਜੋ ਸਾਡੇ ਤੇ ਇਹ ਦਿਨ ਬੈਰੀ ਤੇ ਨਾ ਆਵੇ, ਗਲ ਲੱਗ ਕੇ ਬਾਵਲ ਦੇ, ਗਲ ਲੱਗ ਕੇ ਬਾਵਲ ਦੇ, ਮੀਰਾ ਰੋਵੇ ਤੇ ਕੁਰਲਾਵੇ।
ਜਲ ਮੁੱਕ ਗਿਆ ਨੈਣਾਂ ਚੋਂ, ਜਲ ਮੁੱਕ ਗਿਆ ਨੈਣਾਂ ਚੋਂ, ਨਿਆਣੀ ਮੀਰਾ ਰੋ ਰੋ ਹਾਰੀ। ਜੋ ਲਿਖੀ ਵਿਧਾਤਾ ਦੀ, ਜੋ ਲਿਖੀ ਵਿਧਾਤਾ ਦੀ, ਟਲਦੀ ਨਹੀਂ ਕਿਸੇ ਤੋਂ ਟਾਲੀ।
ਕੋਈ ਵੈਦ ਆਵੇ ਨਾ, ਜਿਹੜਾ ਮੋਇਆ ਪਤੀ ਜਗਾਵੇ, ਗਲ ਲੱਗ ਕੇ ਬਾਵਲ ਦੇ, ਗਲ ਲੱਗ ਕੇ ਬਾਵਲ ਦੇ, ਮੀਰਾ ਰੋਵੇ ਤੇ ਕੁਰਲਾਵੇ।
ਜੱਟ ਚਿਖਾ ਚਣਾ ਕੇ ਤੇ ਕੀਤੀ ਅੱਗ ਨਾ ਲਾਉਣ ਦੀ ਤਿਆਰੀ। ਤੀਰਥ ਚਮਕੌਰ ਕਹੇ, ਤੀਰਥ ਚਮਕੌਰ ਕਹੇ, ਕਵਿਤਾ ਲਿਖ ਦੂ ਰੂਪ ਲਖਾਰੀ।
ਤੈਂ ਘੜਿਆ ਫੁੱਟ ਜਾਣਾ, ਆਖਰ ਕਾਲ ਜਗਤ ਨੂੰ ਖਾਵੇ।
ਗਲ ਲੱਗ ਕੇ ਬਾਬਲ ਦੇ, ਗਲ ਲੱਗ ਕੇ ਬਾਬਲ ਦੇ,
ਮੀਰਾ ਰੋਵੇ ਤੇ ਕੁਰਲਾਵੇ।